ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਬਾਬੇ ਬੁੱਲ੍ਹੇ ਸ਼ਾਹ ਦਾ ਇੱਕ ਸ਼ੇਅਰ ਹੈ, ਵਰਕੇ ਉੱਤੇ ਅੱਗ ਨਾ ਰੱਖੀਂ, ਕਮਲੇ ਦੇ ਸਿਰ ਪੱਗ ਨਾ ਰੱਖੀਂ। ਵਰਕੇ ਉੱਤੇ ਅੱਗ ਨਾ ਰੱਖੀਂ, ਕਮਲੇ ਦੇ ਸਿਰ ਪੱਗ ਨਾ ਰੱਖੀਂ। ਬੁੱਲ੍ਹੇ ਸ਼ਾਹ ਦੀ ਮੰਨ ਲੈ ਇੱਕੋ, ਕੌਮ ਦਾ ਰਾਖਾ ਠੱਗ ਨਾ ਰੱਖੀਂ। ਇਸ ਸ਼ੇਅਰ ਦੀਆਂ ਚਾਰ ਲਾਈਨਾਂ ਤੇ ਬਹੁਤ ਡੂੰਘੇ ਮਤਲਬ ਇਹ ਬਿਆਨ ਕਰਦੀਆਂ, ਬਹੁਤ ਡੂੰਘੇ ਅਰਥ ਰੱਖਦੀਆਂ, ਕਿਉਂਕਿ ਪੱਗ ਸਿਰ ਤੇ ਰੱਖਣੀ ਇੱਕ ਜ਼ਿੰਮੇਵਾਰੀ ਹੁੰਦੀ ਆ। ਜਿਹੜੀ ਕੌਮ ਦੇ ਬੰਦੇ ਦੇ ਸਿਰ ਤੇ ਪੱਗ ਹੁੰਦੀ, ਉਹਦੀ ਜਥੇਦਾਰ ਦੀ ਕੌਮ ਦੀ ਜ਼ਿੰਮੇਵਾਰੀ ਦੀ ਪੱਗ ਹੁੰਦੀ ਆ, ਖਿੱਤੇ ਦੀ ਜ਼ਿੰਮੇਵਾਰੀ ਹੁੰਦੀ ਆ, ਘਰ ਦੀ ਜ਼ਿੰਮੇਵਾਰੀ ਹੁੰਦੀ ਆ। ਇਸੇ ਤਰ੍ਹਾਂ ਜਦੋਂ ਕੌਮ ਦਾ ਰਾਖਾ ਠੱਗ ਬਣ ਜੇ, ਫਿਰ ਉਹ ਕੌਮ ਕਿੰਨਾ ਹਾਲਾਤਾਂ 'ਚ ਚਲੀ ਜਾਂਦੀ ਹੈ, ਉਹਦੇ ਹਾਲਾਤ ਤੁਹਾਡੇ ਸਾਹਮਣੇ ਆ। ਹੁਣ ਤੁਹਾਡੇ ਕਮੈਂਟਾਂ ਦੇ ਵਿੱਚ ਵੀਰਾਂ ਦੇ ਸਵਾਲ ਹੀ ਸੀਗੇ, ਉਹਨਾਂ ਨੇ ਕੀਤੇ ਆ, ਚਲੋ ਚੰਗੀ ਗੱਲ, ਉਹਨਾਂ ਨੇ ਵਧੀਆ ਤਰੀਕੇ ਨਾਲ ਕੀਤੇ। ਪਹਿਲਾ ਸਵਾਲ ਸੀਗਾ ਦੋ ਵੀਰਾਂ ਦਾ ਵੀ ਦਲਜੀਤ ਸਿੰਘ ਬਿੱਟੂ ਨੂੰ ਤੁਸੀਂ ਚੰਗਾ ਕਹਿ ਕੇ। ਵੀਰੋ, ਮੈਂ ਨਾ ਕਿਸੇ ਨੂੰ ਮਾੜਾ ਕਿਹਾ, ਨਾ ਮੈਂ ਕਿਸੇ ਨੂੰ ਚੰਗਾ ਕਿਹਾ। ਮੈਂ ਸਵਾਲ ਇਹ ਕੀਤਾ ਵੀ ਉਹਨਾਂ ਨੇ ਸੰਘਰਸ਼ ਲੜਿਆ, ਕਿਉਂਕਿ ਖਾੜਕੂਆਂ ਦੇ ਵਿੱਚ ਆਪਣੀਆਂ ਹੀ ਧੜੇਬੰਦੀਆਂ ਬਹੁਤ ਸੀ, ਦੋਸ਼ ਪੁਲਿਸ ਤੇ ਬਹੁਤ ਲੱਗੇ, ਪਰ ਜਦੋਂ ਤੁਸੀਂ ਕਿਤੇ ਬੈਠ ਕੇ ਸੱਚ ਨੂੰ ਸੱਚ ਕਹੋਗੇ, ਝੂਠ ਨੂੰ ਝੂਠ ਕਹੋਗੇ। ਅਸੀਂ ਤਾਂ ਹਮੇਸ਼ਾ ਹੀ ਕਿਹਾ, ਜਿੱਥੇ ਸਾਡੇ ਅਫਸਰਾਂ ਨੇ, ਮੁਲਾਜ਼ਮਾਂ ਨੇ ਕੋਈ ਮਾੜਾ ਕੰਮ ਕੀਤਾ ਤੇ ਅਸੀਂ ਤਾਂ ਸਭ ਤੋਂ ਪਹਿਲਾਂ ਉਹਦੇ ਖਿਲਾਫ ਬੋਲੇ ਹਾਂ, ਜਿਹਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲਾ ਮੁੱਦਾ ਤੁਹਾਡੇ ਸਾਹਮਣੇ ਹੈ, ਬਾਈਬਲ ਗੋਲੀਕਾਂਡ ਤੁਹਾਡੇ ਸਾਹਮਣੇ ਹੈ, ਕੋਟਕਪੂਰਾ ਬੁਰਜ, ਜਵਾਹਰ ਸਿੰਘ ਵਾਲਾ ਬਰਗਾੜੀ ਤੁਹਾਡੇ ਸਾਹਮਣੇ ਨੇ ਸਾਰੀਆਂ ਚੀਜ਼ਾਂ ਇਹ। ਹੁਣ ਉਹਦੇ ਵਿੱਚੋਂ ਕੁਛ ਵੀਰ ਕਹਿੰਦੇ ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਵੀਰੋ, ਪਹਿਲਾਂ ਸਭ ਤੋਂ ਦਰਸ਼ਨ ਸਿੰਘ ਹਠੂਰ ਬੋਲਿਆ ਸੀ, ਮਹਿਕਮੇ ਨੇ ਬੋਲਣ ਦੇ ਕਰਕੇ ਡਿਸਮਿਸ ਕਰ ਦਿੱਤਾ, ਹੌਲਦਾਰ ਸੀ ਉਸ ਵੇਲੇ ਬਣਨ ਵਾਲਾ, ਤਨਖਾਹ ਲੈਣ ਵਾਲਾ ਬੰਦਾ ਮਜ਼ਦੂਰੀ ਕਰਨ ਲਾਤਾ। ਕਿਸੇ ਨੇ ਉਹਦੀ ਬਾਂਹ ਫੜੀ ਹੋਵੇ, ਕੌਮ ਨੇ ਫੜੀ ਹੋਵੇ, ਕਿਸੇ ਜਥੇਬੰਦੀ ਨੇ ਫੜੀ ਹੋਵੇ, ਸ਼੍ਰੋਮਣੀ ਕਮੇਟੀ ਤੋਂ ਇੰਨਾ ਨਹੀਂ ਸਰਿਆ ਵੀ ਇਸ ਬੰਦੇ ਨੇ ਯਾਰ ਐਡਾ ਵੱਡਾ ਸੱਚ ਬੋਲਿਆ ਤੇ ਆਪਦੀ ਨੌਕਰੀ ਗਵਾਤੀ, ਕੋਈ ਅਸੀਂ ਇਹਨੂੰ ਨੌਕਰੀ ਸ਼੍ਰੋਮਣੀ ਕਮੇਟੀ 'ਚ ਉਸ ਲੈਵਲ ਦੀ ਦੇ ਦਈਏ। ਜੇ ਅਸੀਂ ਬੋਲੇ, ਤੁਹਾਨੂੰ ਦੱਸਿਆ, ਚਲੋ ਮੇਰਾ ਤਾਂ ਮਹਾਰਾਜ ਦੀ ਕਿਰਪਾ ਸਰਦਾ ਸੀ, ਘਰੇ ਬੱਚੇ ਠੀਕ ਆ, ਆਪਦਾ ਸੈੱਟ ਸੀਗੇ, ਘਰੇ ਚਾਰ ਕਿੱਲੇ ਜ਼ਮੀਨ ਹੈਗੀ ਸੀ ਤੇ ਛੱਡਣੀ ਪਈ ਨੌਕਰੀ। ਨੌ ਸਾਲ ਨੌਕਰੀ ਰਹਿੰਦੀ ਸੀ, ਛੱਡਣੀ ਪਈ, ਕਿਉਂਕਿ ਦਰਿਆ 'ਚ ਰਹਿ ਕੇ ਫਿਰ ਮਗਰਮੱਛਾਂ ਨਾਲ ਵੈਰ ਨਹੀਂ ਪੁੱਗਦੇ।
ਇੱਕ ਪਾਸੇ ਪੁੱਗਣੀ ਸੀ, ਜਾਂ ਫਿਰ ਕੌਮ ਵਾਲੇ ਗੁਰੂ ਵਾਲੇ ਪਾਸੇ ਪੁਗਾ ਲੈਂਦੇ ਜਾਂ ਉਧਰਲੇ ਪਾਸੇ ਫਿਰ ਪੁਗਾ ਲੈਂਦੇ। ਹਾਂ, ਇਹਦੇ 'ਚ ਇੱਕ ਚੀਜ਼ ਜ਼ਰੂਰ ਹੈ ਵੀ ਸਾਨੂੰ ਇਹ ਚੀਜ਼ਾਂ ਮੀਸਣੇ ਜੇ ਬਣ ਕੇ ਵੇਚਣੀਆਂ ਨਹੀਂ, ਵੀ ਸਟੇਜਾਂ ਤੇ ਜਾ ਕੇ ਰੋਣਾ ਨਹੀਂ ਆਇਆ ਤੇ ਮੀਣੇ ਜੇ ਬਣ ਕੇ ਤੁਹਾਡੇ ਅੱਗੇ ਹੱਥ ਨਹੀਂ ਟੱਡੇ ਆਏ, ਨਹੀਂ ਤਾਂ ਸ਼ਾਇਦ ਅਸੀਂ ਵੀ ਬਥੇਰਾ ਕੁਝ ਕਰ ਲੈਂਦੇ। ਰਹੀ ਗੱਲ ਦੂਜੀ, ਮੈਂ ਵੀਰੋ ਕੋਈ ਸਿਆਸੀ ਨਹੀਂ ਹਾਂ, ਮੈਂ ਕਿਸੇ ਧਿਰ ਦੇ ਖਿਲਾਫ ਬੋਲਾਂ, ਮੈਂ ਕੋਈ ਸਿਆਸੀ ਹਾਂ, ਮੈਂ ਤੁਹਾਡੇ ਤੋਂ ਵੋਟਾਂ ਥੋੜ੍ਹੀ ਲੈਣੀਆਂ। ਉਹ ਵੋਟਾਂ ਲੈਣ ਵਾਲੇ ਇੱਕ ਬੰਦੇ ਕਰਦੇ ਹੁੰਦੇ, ਉਹਦੇ ਖਿਲਾਫ ਬੋਲਣਾ, ਉਹਦੇ ਖਿਲਾਫ ਬੋਲਣਾ। ਮੈਂ ਜਿੱਦਣ ਤੁਹਾਡੇ ਬੂਹੇ 'ਚ ਵੋਟ ਲੈਣ ਆਊਂਗਾ ਤੇ ਜੁੱਤੀ ਲਾਹ ਲਿਓ। ਮੈਂ ਇਸ ਚੀਜ਼ ਨੂੰ ਚੰਗਾ ਹੀ ਨਹੀਂ ਸਮਝਦਾ। ਜੇ ਮੈਂ ਪੈਸੇ ਕਮਾਉਣੇ ਹੁੰਦੇ, ਨੌਕਰੀ ਬਥੇਰੀ ਪਈ ਸੀ, ਆਰਾਮ ਨਾਲ ਕਰ ਲੈਂਦਾ, ਕੋਈ ਦਿੱਕਤ ਨਹੀਂ ਸੀ। ਇਹਨਾਂ ਇਹੋ ਜਿਹੀਆਂ ਹੋਛੀਆਂ ਗੱਲਾਂ ਨਾ ਕਰਿਆ ਕਰੋ। ਠੀਕ ਹੈ, ਪੁਲਿਸ ਤੋਂ ਸਵਾਲ ਮੰਗੇ ਅਸੀਂ, ਮੈਂ ਦਿੱਤੇ ਵੀ, ਹੋਰ ਵੀ ਪੁਲਿਸ ਤੇ ਉਹਨਾਂ ਤੇ ਕੇਸ ਵੀ ਚੱਲੀ ਜਾਂਦੇ ਬਥੇਰੇ, ਜੇਲ੍ਹਾਂ 'ਚ ਉਮਰ ਕੈਦ ਦੀ ਸਜ਼ਾ ਕੱਟੀ ਜਾਂਦੇ ਆ। ਇੱਥੇ ਸਾਡੇ ਨੇੜੇ ਨੇੜੇ ਪਿੰਡਾਂ ਦੇ ਵਿੱਚ ਝੰਡਿਆਣੇ, ਚੜਿੱਕ, ਝੰਡਿਆਣੇ ਜਦੋਂ ਪਰਿਵਾਰ ਮਾਰਿਆ, ਉਹ ਮਾਰਿਆ ਸੀ ਯਾਦੂ ਨੇ, ਕਿਉਂਕਿ ਇਹਨਾਂ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਪਰਿਵਾਰ ਜੀ ਕਿਸੇ ਨੇ ਮਾਰ ਤੇ ਕੋਈ ਪਤਾ ਨਹੀਂ ਸੀ, ਸ਼ਰੇਆਮ ਪਤਾ ਹੈ। ਜਿਹੜੇ ਆ ਸਾਡੇ ਇੱਥੇ ਸਤਾਰਾਂ ਜੀ ਇਹ ਮਾਰੇ ਸੀ, ਡੇਮਰੂ ਮਾਰੇ ਆ, ਦੌਲਤਪੁਰੇ, ਮੇਰੇ ਪਿੰਡ, ਇਹ ਸਾਰੀਆਂ ਜ਼ਿੰਮੇਵਾਰੀਆਂ ਵਸਨ ਸਿੰਘ ਜੱਫਰਵਾਲ ਦੀ ਲੈਟਰ ਪੈਡ ਤੇ ਚੱਕੀਆਂ ਹੋਈਆਂ। ਇਹਦੀ ਜ਼ਿੰਮੇਵਾਰੀ ਇਹਦੀ, ਮੈਂ ਤਾਂ ਉਹਨੂੰ ਕਿਹਾ ਵੀ ਇਹਦੇ ਜਵਾਬ ਦੇ। ਉਹ ਨਾ ਤਾਂ ਕੋਈ ਵਿਚਾਰੇ ਕੋਈ ਕੌਮ ਦੋਖੀ ਸੀ, ਨਾ ਕੋਈ ਉਹ ਪੁਲਿਸ ਮੁਲਾਜ਼ਮ ਹੈ, ਉਹਦਾ ਕੋਈ ਸੰਬੰਧ ਸੀ, ਕੋਈ ਉਹਨਾਂ ਦਾ ਜੀ ਪੁਲਿਸ ਵਿੱਚ ਨੌਕਰੀ ਨਹੀਂ ਕਰਦਾ ਸੀ, ਕੋਈ ਉਹਨਾਂ ਦਾ ਖਾੜਕੂਆਂ ਨਾਲ ਸੰਬੰਧ ਨਹੀਂ ਸੀ। ਉਹ ਮਾਰੇ ਤਾਂ ਮਾਰੇ ਕਿਹੜੀ ਗੱਲੋਂ? ਜਦੋਂ ਅਸੀਂ ਝੰਡਿਆਣੇ ਗਏ ਆ ਵੀਰੋ, ਮਰੀ ਹੋਈ ਮਾਂ ਦਾ ਦੁੱਧ ਚੁੰਘ ਰਿਹਾ ਸੀ ਪੌਣੇ ਦੋ ਸਾਲ ਦਾ ਬੱਚਾ ਉਹਦਾ, ਜਿਹੜਾ ਉਹ ਪਰਿਵਾਰ ਯਾਦੂ ਨੇ ਮਾਰਿਆ ਸੀ। ਤੇ ਜਿਹੜੀਆਂ ਕੁੜੀਆਂ ਕਾਲਗੀ ਵਾਲੇ ਚੌਕੀਦਾਰ ਦੀਆਂ ਦੋਨੇ ਨੂੰਹਾਂ ਮਾਰੀਆਂ ਸੀ, ਅੱਜ ਵੀ ਜਾ ਕੇ ਪੁੱਛ ਲਿਓ, ਗਰਭਵਤੀਆਂ ਸੀ, ਪੇਟ ਚੋਂ ਇੱਕ ਤੇ ਬੱਚਾ ਬਾਹਰ ਆ ਗਿਆ ਸੀ। ਤੇ ਉਹ ਵਸਨ ਸਿੰਘ ਜੱਫਰਵਾਲ ਦੀ ਜਥੇਬੰਦੀ ਨੇ ਮਾਰੀ ਸੀ। ਦੇਵੇ ਜਵਾਬ ਵਸਨ ਸਿੰਘ ਜੱਫਰਵਾਲ ਜੀ ਦੇ ਸਕਦਾ। ਜੇ ਉਹ ਹਿੰਦੂ ਕਹਿ ਕੇ ਮਾਰੇ ਆ ਫਿਰ ਵੀ ਜਵਾਬ ਦੇਣ, ਕਿਉਂਕਿ ਇਹ ਇਹ ਮੈਟਰ ਨਹੀਂ ਰੱਖਦਾ। ਇਹ ਦੋ ਪਰਿਵਾਰ ਹਿੰਦੂਆਂ ਦੇ ਮਾਰੇ, ਤਿੰਨ ਸਿੱਖਾਂ ਦੇ ਮਾਰੇ। ਇੱਥੇ ਪੰਡੋਰੀ ਖੱਤਰੀਆਂ ਪਰਿਵਾਰ ਸਿੱਖਾਂ ਦਾ ਸੀ। ਉਹ ਦੋਸ਼ ਕੀ ਲਾਇਆ ਵੀ ਇਹ ਮੁਖਬਰੀ। ਯਾਰ ਹੁਣ ਤਿੰਨ ਸਾਲ ਦਾ ਬੱਚਾ ਕਿਹੜਾ ਮੁਖਬਰੀ ਕਰ ਰਿਹਾ? ਜਿਹੜਾ ਪੇਟ 'ਚ ਬੱਚਾ ਉਹਨੇ ਕੀ ਮੁਖਬਰੀ ਕਰਤੀ? ਜਿਹਨੇ ਕੀਤੀ ਉਹਨੂੰ ਕਰ ਦਿਓ। ਫਿਰ ਤੁਹਾਡਾ ਸਵਾਲ ਸੀ ਵੀ ਕੱਲ ਜਿਹੜਾ ਦਸਮ ਗ੍ਰੰਥ ਦੀ ਗੱਲ ਕੀਤੀ ਚਮਕੀਲੇ ਦੇ ਗਾਣੇ ਨੇ, ਮੈਂ ਉਹੀ ਗੱਲ ਕੀਤੀ ਸੀ ਵੀ ਜੇ ਉਹਨੇ ਕੋਈ ਦੋ ਚਾਰ ਲੱਚਰ ਗਾਣੇ ਗਾਏ ਤੇ ਤੁਸੀਂ ਉਹਨੂੰ ਸਜ਼ਾਏ ਮੌਤ ਦਿੱਤੀ, ਤੇ ਉਸ ਵੇਲੇ ਅਮਰਜੋਤ ਕੌਰ ਵੀ ਗਰਭਵਤੀ ਸੀ, ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਸੀ ਉਹ। ਫਿਰ ਸਿੱਖ ਤਾਂ ਔਰਤ ਤੇ ਵਾਰ ਨਹੀਂ ਕਰਦਾ। ਫਿਰ ਕੋਈ ਉਹਦਾ ਪੁਖਤਾ ਸਬੂਤ ਤੁਹਾਡੇ ਕੋਲ ਹੈਗਾ ਵੀ ਜਿੱਥੇ ਉਹਨੇ ਕਿਹਾ ਹੋਵੇ ਵੀ ਉਹ ਕਹਿੰਦਾ ਸੀ ਮੈਂ ਪੈਸੇ ਦੇਤੇ ਜੀ, ਉਹ ਦੇਤੇ? ਮੈਂ ਕਹਿੰਦਾ ਵੀ ਆਹ ਚਰਿੱਤਰ ਦੋ ਹੈਗੇ ਆ, ਮੈਂ ਤੁਹਾਨੂੰ ਦਿਖਾ ਦੇਣਾ, ਪੜ੍ਹ ਲਿਓ ਤੁਸੀਂ, ਪਰਿਵਾਰ 'ਚ ਬਹਿ ਕੇ ਪੜ੍ਹ ਕੇ ਸੁਣਾ ਦਿਓ ਤੇ ਮੈਂ ਤੁਹਾਨੂੰ ਮੰਨ ਜੂੰਗਾ।
ਗੁਰਬਾਣੀ ਪੜ੍ਹਦੇ ਹਾਂ ਆਪਾਂ, ਪਰਿਵਾਰ 'ਚ ਬਹਿ ਕੇ ਪੜ੍ਹ ਸਕਦੇ ਹਾਂ ਨਾ, ਇਹ ਵਿਖਾ ਦਿਓ ਪੜ੍ਹ ਕੇ। ਮੈਂ ਕਿੰਤੂ ਪਰੰਤੂ ਨਹੀਂ ਕਰਦਾ, ਮੈਂ ਕਹਿੰਦਾ ਵੀ ਇਹ ਵਿਦਵਾਨਾਂ ਦਾ ਕੰਮ ਹੈ, ਵਿਦਵਾਨ ਬੈਠਣ। ਬਹੁਤ ਕੰਟਰੋਵਰਸੀਆਂ ਸਾਡੇ ਜਿਹੜੀਆਂ ਇਹ ਕਿਤਾਬਾਂ ਲਿਖੀਆਂ ਹੋਈਆਂ, ਸ਼੍ਰੋਮਣੀ ਕਮੇਟੀ ਦੀ ਕਿਤਾਬ ਛਪੀ ਹੋਈ ਆ, ਭਾਈ ਕਾਹਨ ਸਿੰਘ ਨਾਭਾ ਦੀ ਇਹ ਲਿਖੀ ਹੋਈ ਕਿਤਾਬ ਆ, ਗੁਰਮਤਿ ਮਾਰਤੰਡ ਭਾਗ ਪਹਿਲਾ। ਇਹ ਆਹ ਪੜ੍ਹ ਲਓ ਤੁਸੀਂ, ਵਿਜਿਆ ਧਰਸ਼ਿਤ ਅਮਲ ਮੰਗਾਵੇ। ਇਹ 'ਚ ਲਿਖਿਆ ਭਾਈ ਸੁੱਖਾ ਸਿੰਘ ਦਸਵੇਂ ਗੁਰਬਲਾਤ ਪਾਤਸ਼ਾਹੀ ਦਸਵੀਂ ਅਧਿਆਇ ਵਿੱਚ ਲਿਖਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਵਿਜਿਆ ਧਰਸ਼ਿਤ ਅਮਲ ਮੰਗਾਵੇ, ਆਪ ਅਚੇ ਪੁੰਨ ਅਵਰ ਦਵਾਵੇ। ਮਦਰਾ ਵਿਜਿਆ ਖਾਂਡ ਮਲਾਈ, ਕਰ ਚਰਨਾਮਿਤ ਗਾਗਰ ਪਾਈ, ਲੈ ਨਿਜ ਭੇਟ ਕਾਲਕਾ ਦੀਨੇ, ਜੈ ਭਵਾਨੀ ਕੀ ਉਚਰਤ ਪ੍ਰਬੀਨੇ। ਹੁਣ ਇਹਦੇ ਚ ਉਹਨਾਂ ਨੇ ਜਿਹੜਾ ਇੱਕ ਨੰਬਰ ਇਹਦੇ ਚ ਦਿੱਤਾ ਉਹਨਾਂ ਨੇ ਧਰਸ਼ਿਤ ਬਿਜਗਾ ਧਰਸ਼ਿਤ, ਇਹਦੇ ਅਰਥ ਕੀਤੇ ਆ ਛਤਰਾ ਧਰ ਅਫੀਮ, ਤੇ ਜਿਹੜਾ ਦੂਜਾ ਹੈਗਾ ਮਧਰਾ ਬਿਜਗਾ ਖਾਂਡ ਮਲਾਈ, ਵੀ ਸ਼ਰਾਬ ਮਿਲੀ ਭੰਗ ਦਾ ਕਿਹਾ ਸੁੰਦਰ, ਚਰਨਾਮ੍ਰਿਤ ਸੁੱਖਾ ਸਿੰਘ ਨੇ ਦਸ਼ਮੇਸ਼ ਵੱਲੋਂ ਤਿਆਰ ਕਰਨਾ ਲਿਖਿਆ ਹੈ। ਆ ਪੜ੍ਹ ਲਓ ਤੁਸੀਂ। ਹੁਣ ਇਦੋਂ ਵੱਡਾ ਸਬੂਤ ਕੀ ਦੇ ਗਿਆ? ਐਸਜੀਪੀਸੀ ਦੀ ਛਾਪੀ ਹੋਈ ਕਿਤਾਬ ਹੈ, ਭਾਈ ਕਾਹਨ ਸਿੰਘ ਨਾਭਾ ਦੀ ਲਿਖੀ ਹੋਈ ਹੈ, ਤੇ ਸਫਾ ਨੰਬਰ ਇਹ ਹੈਗਾ ਪੰਦਰਾਂ, ਨਸ਼ਿਆਂ ਦਾ ਸੇਵਨ, ਇਹਦਾ ਜਿਹੜਾ ਹੈਡਿੰਗ ਉੱਤੇ ਲਿਖਿਆ ਹੋਇਆ, ਤਾਂ ਪੜ੍ਹ ਸਕਦੇ ਹੋ ਤੁਸੀਂ ਦੁਬਾਰਾ ਫੇਰ, ਕਿਉਂਕਿ ਅਸੀਂ ਇਤਿਹਾਸ ਨੂੰ ਪੜ੍ਹਨਾ ਨਹੀਂ, ਅਸੀਂ ਇਤਿਹਾਸ ਨੂੰ ਵਾਚਣਾ ਨਹੀਂ। ਸਾਡੇ 'ਚ ਕਮੀ ਇਹੀ ਰਹੀ, ਅਸੀਂ ਜੋ ਸਾਨੂੰ ਸਟੇਜਾਂ ਤੋਂ ਕਿਸੇ ਨੇ ਸੁਣਾਤਾ ਅਸੀਂ ਉਹ ਸੁਣ ਕੇ ਪੱਕਾ ਕਰ ਲਿਆ ਆਪਣੇ ਆਪ ਵਿੱਚ। ਹੁਣ ਤੀਜਾ ਕੁਐਸਚਨ ਸੀ, ਤੁਹਾਡੇ ਫੋਨ ਵੀ ਆਏ ਵੀ ਤੂੰ ਅੰਮ੍ਰਿਤ ਨਹੀਂ ਛਕਦਾ, ਵੀ ਅੰਮ੍ਰਿਤਪਾਲ ਅੰਮ੍ਰਿਤ ਛਕਾਉਂਦਾ ਸੀ। ਮੈਂ ਵੀਰੋ ਅੰਮ੍ਰਿਤਪਾਲ ਦਾ ਕੋਈ ਵਿਰੋਧੀ ਨਹੀਂ, ਮੈਂ ਤੁਹਾਨੂੰ ਹੁਣ ਵੀ ਕਹਿੰਦਾ, ਮੈਂ ਸਿਧਾਂਤਾਂ ਦੀ ਗੱਲ ਕਰਦਾ, ਮੈਂ ਵਿਚਾਰਧਾਰਕ ਵਿਰੋਧੀ ਹਾਂ ਉਹਦਾ। ਮੇਰੇ ਸਵਾਲ ਆ ਉਹਨਾਂ ਦੇ ਜਵਾਬ ਤੁਸੀਂ ਵੀ ਦਿਓ ਫਿਰ, ਜਿਹੜੇ ਕੱਲ੍ਹ ਵਾਲੀ ਵੀਡੀਓ 'ਚ ਮੈਂ ਕੀਤੇ ਆ। ਅੰਮ੍ਰਿਤ ਕੋਈ ਖੇਡ ਹੈ ਵੀ ਜਿਹੜੀ ਸਾਨੂੰ ਆਵਾਜ਼ਾਂ ਮਾਰ ਕੇ ਛਕਾਉਣਾ ਪਵੇ ਵੀ ਆਓ ਜੀ ਛਕੋ? ਅੰਮ੍ਰਿਤ ਦੇ ਬਾਰੇ ਸ਼ਾਇਦ ਦੂਜੀ ਕਿਤਾਬ ਆ ਭਾਈ ਕਾਹਨ ਸਿੰਘ ਨਾਭਾ ਦੀ, ਸ਼ਾਇਦ ਮੈਂ ਉਹਦੇ 'ਚ ਹੀ ਪੜ੍ਹਿਆ। ਜਦੋਂ ਸਿੱਖ ਅੰਮ੍ਰਿਤ ਬਲਾਖੀ ਹੋਣਾ ਚਾਹੁੰਦਾ ਸੀ, ਉਹ ਆਪਦਾ ਨਾਂ ਲਿਖਾਉਂਦਾ ਸੀ, ਫਿਰ ਉਹ ਸਿੱਖ ਨੂੰ ਜਥੇ 'ਚ ਭੇਜਿਆ ਜਾਂਦਾ ਸੀ, ਤੇ ਜਦੋਂ ਅੰਮ੍ਰਿਤ ਛਕਾਉਣਾ ਹੁੰਦਾ ਸੀ, ਇੱਕ ਸਿੱਖ ਉਹਦੀ ਗਵਾਹੀ ਦਿੰਦਾ ਸੀ ਪੰਜ ਪਿਆਰਿਆਂ ਨੂੰ। ਪੰਜ ਪਿਆਰਿਆਂ ਅੱਗੇ ਪੇਸ਼ ਹੋ ਕੇ ਉਹ ਸਿੱਖ ਗਵਾਹੀ ਦਿੰਦਾ ਸੀ, ਜੀ ਇਹ ਬੰਦਾ ਪਰਪੱਕ ਹੈ, ਇਸ ਵੇਲੇ ਨਿਤਨੇਮੀ ਹੈ, ਇਹ ਉਸ ਢਾਲ ਦੇ ਵਿੱਚ ਢਲ ਚੁੱਕਿਆ ਜੋ ਇੱਕ ਅੰਮ੍ਰਿਤਧਾਰੀ ਨਿਭਾ ਸਕਦਾ।
ਪਰ ਫਿਰ ਵੀ ਪੰਜ ਪਿਆਰੇ ਉਹਦੇ ਤੇ ਸਵਾਲ ਕਰਦੇ ਸੀ, ਜੇ ਉਹਨਾਂ ਨੂੰ ਲੱਗਦਾ ਸੀ ਵੀ ਬੰਦਾ ਕੱਚਾ, ਤੇ ਫਿਰ ਉਹ ਵਾਪਸ ਜਥੇ 'ਚ ਭੇਜ ਦਿੰਦੇ ਸੀ ਉਹਨੂੰ, ਕਿਉਂਕਿ ਉਹਨੂੰ ਜਥੇ ਦੇ ਵਿੱਚ ਢਾਲਿਆ ਜਾਂਦਾ ਸੀ ਉਸ ਚੀਜ਼ ਦੇ ਵਿੱਚ। ਫਿਰ ਕਿਤੇ ਜਾ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਹੁੰਦੀ ਸੀ। ਫਿਰ ਜਦੋਂ ਸਿਰ ਸਤਿਗੁਰ ਨੂੰ ਦੇਤਾ, ਮਨ ਵੇਚਿਆ ਸਤਿਗੁਰ ਕੇ ਪਾਸ, ਫਿਰ ਉਹ ਕਦੇ ਡੋਲਦਾ ਨਹੀਂ ਸੀ ਇਨਸਾਨ। ਇਹ ਆ ਅੰਮ੍ਰਿਤ ਛਕਣਾ ਤੇ ਅੰਮ੍ਰਿਤ ਛਕਾਉਣ ਦੀ ਵਿਧੀ। ਇੱਥੇ ਇੱਥੇ ਢੱਡਰੀਆਂ ਵਾਲੇ ਦਾ ਦੀਵਾਨ ਲੱਗਿਆ, ਸਾਡੇ ਜੀਰੇ ਮੇਰੇ ਪਿੰਡ ਦੇ ਪੰਜਾਹ ਜਣੇ ਛਕਿਆ ਇਹ ਤਿੰਨਾਂ ਦਿਨਾਂ ਦਾ ਦੀਵਾਨ ਸੁਣ ਕੇ, ਤੇ ਅੱਜ ਉਹਨਾਂ ਚੋਂ ਪੰਜ ਵੀ ਨਹੀਂ ਗਏ, ਤੇ ਪੰਜਾਂ ਚੋਂ ਦੋ ਤਾਂ ਇਹੋ ਜਿਹੇ ਆ ਜਿਨ੍ਹਾਂ ਨੂੰ ਵਾਹਿਗੁਰੂ ਤੇ ਵਾਖਰੂ ਹੀ ਨਹੀਂ ਪਤਾ। ਉਹ ਤੜਕੇ ਇਸ਼ਨਾਨ ਜ਼ਰੂਰ ਕਰਦੇ ਆ, ਇਹ ਉਹਨਾਂ 'ਚ ਫਰਕ ਪੈ ਗਿਆ। ਬਾਕੀ ਕੋਈ ਆਦਤ ਨਹੀਂ, ਤਾਸ਼ਾਂ ਖੇਡਣੀਆਂ, ਉਹੀ ਗਾਲਾਂ ਦੁੱਪਣਾ, ਜੋ ਕੁਛ ਜ਼ਿੰਦਗੀ 'ਚ ਪਹਿਲਾਂ ਚੱਲਦਾ ਸੀ ਉਹੀ ਹੁਣ ਚੱਲਦਾ। ਤੇ ਵਾਹਿਗੁਰੂ ਗੁਰਮੰਤਰ ਨੂੰ ਵੀ ਵਾਖਰੂ ਵਾਹਿਗੁਰੂ, ਚਲੋ ਉਹ ਅਨਪੜ੍ਹ ਨੇ, ਉਹਨਾਂ ਨੂੰ ਇਸ ਚੀਜ਼ ਤੇ ਆਪਾਂ ਨਹੀਂ ਜਾਂਦੇ। ਫਿਰ ਇੱਕ ਸਾਡੇ 'ਚ ਬਹੁਤ ਵੱਡਾ ਇੱਕ ਹੋਰ ਵਿਧਾਨ ਵੜ ਗਿਆ। ਜੇ ਗੁਰਦੁਆਰੇ ਚਾਰ ਬੰਦੇ ਤੜਕੇ ਬੈਠੇ ਆ ਨਾਮ ਜਪਾਉਣ ਵਾਲੇ, ਜੇ ਕੋਈ ਸੇਵਾ ਸਿੰਘ ਤਰਮਾਲੇ ਵਾਲੇ ਦਾ ਚੇਲਾ ਉਹ ਆਪਦੇ ਹਿਸਾਬ ਨਾਲ ਸ਼ੁਰੂ ਕਰ ਲੈਂਦਾ, ਉਹ ਕਹਿੰਦਾ ਵੀ ਆਉਣਾ ਜਪੋ ਜੀ, ਆਹ ਸਾਡੇ ਵਾਲਾ ਠੀਕ ਹੈ। ਜੇ ਕੋਈ ਢੱਡਰੀਆਂ ਵਾਲਿਆਂ ਦੇ ਜਾਂਦਾ, ਉਹਨਾਂ ਦਾ ਵੀ ਆਉਣਾ ਜਪੋ ਜੀ, ਆਹ ਸਾਡੇ ਵਾਲਾ ਠੀਕ ਹੈ, ਉਹ ਕਹਿੰਦਾ ਉਹ ਸਾਡੇ ਵਾਲਾ ਠੀਕ ਹੈ। ਤੇ ਮੈਂ ਤਾਂ ਬਾਬਾ ਧਰਮ ਸਿੰਘ ਨਿਹੰਗ ਜਿਹੜੇ ਸੱਚ ਖੋਜ ਅਕੈਡਮੀ ਵਾਲੇ ਆ, ਮੈਂ ਤਾਂ ਉਹਨਾਂ ਦੀਆਂ ਗੱਲਾਂ ਕੀ ਸੁਣ ਕੇ ਹੈਰਾਨ ਰਹਿ ਗਿਆ ਵੀ ਬਹੁਤ ਸਾਰੀਆਂ ਜਿਹੜੀਆਂ ਅੰਮ੍ਰਿਤ ਛਕਾਉਣ ਵਾਲੀਆਂ ਜਥੇਬੰਦੀਆਂ ਉੱਥੇ ਬਾਟੇ ਵੱਖੋ ਵੱਖਰੇ ਆ। ਕੀ ਸਾਡੇ ਗੁਰੂ ਜੀ ਨੇ ਸਾਨੂੰ ਇਹ ਸਿਧਾਂਤ ਦਿੱਤਾ? ਧਰਮ ਸਭ ਤੋਂ ਵੱਡਾ ਇਨਸਾਨੀਅਤ ਦਾ, ਤੇ ਜਾਤਾਂ ਦੋ ਹੀ ਆ, ਮਰਦ ਤੇ ਔਰਤ। ਕਈ ਕਹਿੰਦੇ ਆ ਢਾਈਵੀਂ ਜਾਤ ਆ ਕਿੰਨਰ ਦੀ, ਨਹੀਂ, ਉਹ ਵੀ ਮਾਂ ਦੇ ਪੇਟੋਂ ਹੀ ਪੈਦਾ ਹੋਇਆ। ਉਹਨਾਂ ਦੇ ਵਿੱਚ ਵੀ ਦੋ ਹੀ ਜਾਤਾਂ, ਮੇਲ ਅਤੇ ਫੀਮੇਲ। ਉਹਨੂੰ ਤੁਸੀਂ ਅੱਧੀ ਨਹੀਂ ਕਹਿ ਸਕਦੇ। ਮੈਂ ਦੋ ਜਾਤਾਂ ਨੂੰ ਮੰਨਦਾ, ਜਿਹੜੀ ਮਰਦ ਤੇ ਔਰਤ ਦੀ ਜਾਤ ਹੈ, ਤੇ ਧਰਮ ਇਨਸਾਨੀਅਤ ਦਾ। ਜੇ ਤੁਹਾਡੇ 'ਚ ਇਨਸਾਨੀਅਤ ਹੈ ਨਹੀਂ, ਕਿੰਨਾ ਧਰਮ ਹੱਠੀ ਕਮਾਈ, ਫਿਰ ਉਹਦਾ ਕੋਈ ਫਾਇਦਾ ਨਹੀਂ। ਹੁਣ ਵੀਰੋ ਆਪਾਂ ਜਿਹੜੀ ਕੱਲ ਗੱਲ ਕਰੀਏ ਵੀ ਜਿਹੜਾ ਹੁਣ ਵੋਟਾਂ ਆ ਗਈਆਂ, ਸਮਝੌਤੇ ਹੁੰਦੇ ਫਿਰਦੇ ਆ। ਬੀਜੇਪੀ ਸਰਸੇ ਵਾਲੇ ਸਾਧ ਦੀ ਬਿਲਕੁਲ ਪਿੱਠ ਤੇ ਖੜੀ ਆ, ਤੁਹਾਨੂੰ ਸਭ ਨੂੰ ਪਤਾ ਹੈ। ਤੇ ਹਰਿਆਣੇ ਦੇ ਸਿੱਖ ਆਗੂ ਸਰਦਾਰ ਬਲਦੇਵ ਸਿੰਘ ਸਿਰਸਾ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਬਲਜੀਤ ਸਿੰਘ ਦਾਦੂਵਾਲ, ਕੀ ਤੁਸੀਂ ਹਰਿਆਣੇ ਦੇ ਵਿੱਚ ਕਮੇਟੀ ਦੇ ਪ੍ਰਧਾਨ ਰਹੇ ਆ, ਤੁਸੀਂ ਕੋਈ ਦੋ ਧਰਨੇ ਨਹੀਂ ਲਾ ਸਕਦੇ ਉਹਦੇ ਖਿਲਾਫ? ਹੁਣ ਵੋਟਾਂ ਮੰਗਣ ਆਉਂਦੇ ਤੁਹਾਡੇ ਕੋਲੇ, ਕੀ ਅਸੀਂ ਉਹਨਾਂ ਤੋਂ ਡਿਮਾਂਡ ਨਹੀਂ ਕਰ ਸਕਦੇ? ਅਸੀਂ ਵੋਟ ਪਾ ਦਿਆਂਗੇ ਉਹਨਾਂ ਨੂੰ ਜਿਹੜੇ ਇਹਨਾਂ ਦੀ ਗ੍ਰਿਫਤਾਰੀ ਕਰਾਉਣਗੇ, ਹਨੀਪ੍ਰੀਤ ਦੀ ਤੇ ਸੌਦਾ ਸਾਧ ਦੀ। ਇਹਦੀ ਗ੍ਰਿਫਤਾਰੀ ਸਵਾਂਗ ਵਾਲੇ ਵਿੱਚ ਵੀ ਪੈਂਦੀ ਹੈ। ਪਰ ਵੀਰੋ ਇਹ ਗੱਲਾਂ ਕਿਸੇ ਨੇ ਨਹੀਂ, ਸਭ ਸਿਰਫ ਇਲੈਕਸ਼ਨ ਜਿੱਤਣਾ, ਇੱਕ ਸੀਟ ਪਿਆਰੀ ਆ, ਕੋਈ ਕੌਮ ਨਾਲ ਸੰਬੰਧ ਨਹੀਂ, ਕੋਈ ਧਰਮ ਨਾਲ ਸੰਬੰਧ ਨਹੀਂ, ਕੋਈ ਮੁੱਦਿਆਂ ਨਾਲ ਸੰਬੰਧ ਨਹੀਂ।
ਕਿਸੇ ਨੇ ਕਿਸੇ ਮੁੱਦੇ ਦਾ ਜ਼ਿਕਰ ਕੀਤਾ ਵੀ ਬੰਦੀ ਸਿੰਘ ਰਿਹਾ ਕਰੋਗੇ ਤੇ ਅਸੀਂ ਤੁਹਾਡਾ ਸਮਝੌਤਾ ਤੁਹਾਡੇ ਨਾਲ ਕਰ ਲੈਂਦੇ ਹਾਂ? ਲੈ ਮੈਂ ਵੀ ਝੰਡਾ ਫੜ ਕੇ ਤੁਰੂ ਇਹਨਾਂ ਦਾ। ਮੈਂ ਅਕਾਲੀ ਹਾਂ, ਮੈਂ ਹੁਣ ਵੀ ਕਹਿੰਦਾ ਅਸੀਂ ਸਾਡਾ ਅਕਾਲੀ ਦਲ ਨਾਲ ਕੋਈ ਵਿਰੋਧ ਨਹੀਂ, ਸਾਡਾ ਵਿਰੋਧ ਉਹਨਾਂ ਬੰਦਿਆਂ ਨਾਲ ਜਿਨ੍ਹਾਂ ਨੇ ਸਾਡੀ ਕੌਮ ਦਾ ਨੁਕਸਾਨ ਕੀਤਾ, ਸਾਡੇ ਗੁਰੂ ਦਾ ਨੁਕਸਾਨ ਕੀਤਾ। ਹੁਣ ਤਾਂ ਕੋਈ ਸ਼ੱਕ ਨਹੀਂ ਰਹਿ ਗਿਆ, ਉਹਨਾਂ ਦੇ ਬੰਦੇ ਨੇ ਬਿਆਨ ਅਦਾਲਤ ਵਿੱਚ ਜੱਜ ਸਾਹਿਬ ਦੇ ਸਾਹਮਣੇ ਦਿੱਤੇ ਆ। ਇੱਕ ਸੌ ਚੌਂਹਠ ਦੀ ਗਵਾਹੀ ਜਿਹੜੀ ਮੰਨਣਯੋਗ ਹੁੰਦੀ ਆ, ਕਿਉਂਕਿ ਮੈਜਿਸਟ੍ਰੇਟ ਦੇ ਅੱਗੇ ਬਿਆਨ ਕੀਤੀ ਗਈ ਆ। ਅਸੀਂ ਹਜੇ ਵੀ ਸੁੱਤੇ ਪਏ ਅਸੀਂ ਉਦੋਂ ਦੇ। ਕੋਈ ਰਿਐਕਸ਼ਨ ਸਾਡੇ ਵੱਲੋਂ ਆਇਆ? ਕਿਸੇ ਲੀਡਰ ਦੇ ਅੱਗੇ ਅਸੀਂ ਸਵਾਲ ਰੱਖਿਆ? ਹੁਣ ਮੈਂ ਕਰੂੰਗਾ, ਬਹਿਬਲ ਵਾਲੇ ਪਰਿਵਾਰਾਂ ਦੇ ਕੋਲੇ ਜਾਊਂਗਾ, ਉਹਨਾਂ ਨੂੰ ਭਾਈ ਉਹਨਾਂ ਦੇ ਅੱਗੇ ਹੱਥ ਬੰਨਾਂਗੇ ਵੀ ਕੌਮ ਤਾਂ ਨਹੀਂ ਤੁਰਦੀ, ਆਪਾਂ ਹੀ ਕੋਈ ਮਾੜਾ ਮੋਟਾ ਕਰੀਏ। ਕੌਮ ਦਾ ਮੁੱਦਾ, ਗੁਰੂ ਸਾਹਿਬ ਦਾ ਮੁੱਦਾ, ਸਾਈ ਤਾਂ ਸੜੇ ਪਏ ਆ ਵਿੱਚੋਂ। ਫਿਰ ਸਾਡੇ ਤੇ ਤੁਹਾਨੂੰ ਮੈਂ ਦੱਸਿਆ ਕੇਸ ਪਾ ਪਾ ਸਾਨੂੰ ਉਲਝਾ ਲਿਆ, ਅਸੀਂ ਤਾਂ ਫਿਰ ਵੀ ਨਹੀਂ ਝੁਕੇ। ਹੋਰ ਕਿਹੜੀ ਕੀ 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 ਸਾਥੋਂ ਮੰਗਦੇ ਹੋ ਤੁਸੀਂ? ਨਹੀਂ ਤਾਂ ਸਿਰ ਮੰਗੋਗੇ ਉਹ ਵੀ ਦੇ ਦਿਆਂਗੇ, ਪਖੰਡ ਨਹੀਂ ਕਰਦੇ। ਇਸ ਕਰਕੇ ਵੀਰੋ ਦਲੀਲ ਨਾਲ ਗੱਲ ਕਰਿਆ ਕਰੋ, ਦਲੀਲ ਨਾਲ ਸਵਾਲ ਕਰੋ, ਦਲੀਲ ਨਾਲ ਤੁਹਾਨੂੰ ਮੈਂ ਜਵਾਬ ਦਿੱਤੀ ਹੈ। ਕਿਉਂਕਿ ਜੇ ਤੁਸੀਂ ਆਪਾਂ ਖਾੜਕੂਆਂ ਦੀ ਗੱਲ ਕਰਦੇ ਆ ਨਾ, ਉਹਨਾਂ ਦੇ ਵਿੱਚ ਤਾਂ ਆਪਸ ਵਿੱਚ ਹੀ ਧੜੇਬੰਦੀਆਂ ਬਹੁਤ ਜ਼ਿਆਦਾ ਸੀ। ਹਰਦੀਪ ਸਿੰਘ ਦੀਪਾ ਛੱਜਾਂ ਵਾਲੀ ਵਾਲਾ ਮਾਰਿਆ, ਉਹ ਪੁਲਿਸ ਨੇ ਨਹੀਂ ਮਾਰਿਆ, ਉਹਦੇ ਜੂਨੀਅਰ ਨੇ ਮਾਰਿਆ। ਜਦੋਂ ਫੜਿਆ ਗਿਆ ਉਹ ਰਿਕਵਰੀ ਕਰਾ ਕੇ ਲਿਆ ਡੈੱਡ ਬੋਡੀ। ਹੁਣ ਇਹ ਜਿੰਨੇ ਪਰਿਵਾਰ ਮਰੇ ਆ, ਇਹ ਤਾਂ ਜ਼ਿੰਮੇਵਾਰੀਆਂ ਚੱਕੀਆਂ ਇਹਨਾਂ ਨੇ, ਤੇ ਜਿੱਦਣ ਇਹ ਕੰਮ ਹੋ ਗਏ ਉਸ ਦਿਨ ਤੋਂ ਸਾਡਾ ਇਲਾਕਾ ਖਿਲਾਫ ਹੋ ਗਿਆ, ਲੋਕ ਆਮ ਲੋਕ ਖਿਲਾਫ ਹੋ ਗਏ, ਇੰਨੇ ਧੱਕੇ ਬਰਦਾਸ਼ਤ ਨਹੀਂ ਹੋਏ। ਉਹ ਕੀ ਕਾਰਨ ਬਣਿਆ ਕਿ ਲੋਕ ਤੁਹਾਡੇ ਖਿਲਾਫ ਹੋਏ? ਉਹੀ ਲੋਕ ਮੁੜ ਕੇ ਕਹਿੰਦੇ ਸੀ ਵੀ ਠੀਕ ਹੈ ਜੀ, ਪੁਲਿਸ ਨੇ ਤਾਂ ਬਹੁਤ ਚੰਗਾ ਕੰਮ ਕੀਤਾ। ਕਿਉਂਕਿ ਜਦੋਂ ਗਿਰਾਵਟ ਕਿਸੇ ਵੀ ਚੀਜ਼ 'ਚ ਆਉਂਦੀ ਆ, ਕਿਸੇ ਧਰਮ 'ਚ ਆਉਂਦੀ ਆ, ਕਿਸੇ ਜਥੇਬੰਦੀ 'ਚ ਆਉਂਦੀ ਆ, ਗਿਰਾਵਟ ਜਥੇਬੰਦੀ ਦੀ ਹੋਵੇ, ਜ਼ਿੰਮੇਵਾਰ ਬੰਦੇ ਹੀ ਹੁੰਦੇ ਆ। ਹੁਣ ਮੈਂ ਤੁਹਾਨੂੰ ਆਪਦੇ ਪਿਤਾ ਦੀ ਗੱਲ ਦੱਸੀ, ਮੇਰੇ ਪਿਓ ਦੀ ਪੱਗ ਵੀ ਲਾਹੀ ਉਸ ਖਾੜਕੂ ਨੇ, ਬੇਪਤੀ ਕੀਤੀ। ਮੇਰਾ ਪਿਓ ਸਿਆਣਾ ਸੀ, ਜਦੋਂ ਮੈਨੂੰ ਪਤਾ ਲੱਗਿਆ ਮੈਂ ਉਹਦੇ ਨਾਲ ਲੜਿਆ, ਮੈਂ ਤੁਹਾਨੂੰ ਦੱਸਿਆ ਨਹੀਂ। ਤੇ ਕੋਈ ਵੀ ਜਵਾਨ ਪੁੱਤ ਹੋਵੇ ਆਪਦੇ ਪਿਓ ਦੇ ਪ੍ਰਤੀ ਇਹੋ ਜਿਹੀ ਗੱਲ ਨਹੀਂ ਸੁਣ ਸਕਦਾ ਹੁੰਦਾ। ਤੇ ਮੇਰੇ ਪਿਓ ਨੇ ਮੈਨੂੰ ਇੱਕੋ ਗੱਲ ਕਹੀ, ਫਿਰ ਤੇਰੇ ਵਿੱਚ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ, ਹੁਣ ਤੂੰ ਉਹਦੇ ਪਿਓ ਦੀ ਲਾਹ ਲਿਆ ਜਾਂ ਉਹਦੇ ਗੋਲੀ ਮਾਰਿਆ ਹੋਰ ਕੀ ਹੈ। ਤੇ ਉਹਦਾ ਵੀ ਬਾਪ ਇੰਨਾ ਸਿਆਣਾ ਸੀ, ਜਦੋਂ ਮੈਂ ਗਿਆ ਉਹਨੇ ਇੱਕੋ ਹੀ ਗੱਲ ਇਹੋ ਜਿਹੀ ਕਹੀ, ਮੇਰਾ ਸਾਰਾ ਹੀ ਗੁੱਸਾ ਮੈਂ ਪਾਣੀ ਵਾਂਗੂ ਪੀ ਗਿਆ। ਔਰ ਉਹ ਅੱਜ ਤੱਕ ਮੇਰੇ ਨਾਲ ਪਰਿਵਾਰ ਵਰਤਦੇ ਆ। ਮੈਂ ਸਰਦਾਰ ਬਲਵਿੰਦਰ ਸਿੰਘ ਪੱਖੋਕੇ ਨੂੰ ਆਪ ਲੈ ਕੇ ਗਿਆ ਉਹਨਾਂ ਦੇ ਘਰੇ ਵੀ ਬਲਵਿੰਦਰ ਸਿੰਘ ਦੀ ਇੰਟਰਵਿਊ ਕਰ ਯਾਰ, ਇਹਨਾਂ ਨੂੰ ਮਦਦ ਦੀ ਪਰਿਵਾਰ ਨੂੰ, ਪਰਿਵਾਰ ਦੀ ਗੱਲ ਤਾਂ ਦੁਨੀਆ ਅੱਗੇ ਰੱਖੀ ਜਾਵੇ, ਉਹਨਾਂ ਨੇ ਤਸ਼ੱਦਦ ਤਾਂ ਝੱਲਿਆ। ਚਲੋ ਜੇ ਕੁਝ ਹੋ ਗਿਆ ਉੱਨੀ ਇੱਕੀ ਉਹ ਗੱਲ ਵੱਖਰੀ। ਹਾਲਾਂਕਿ ਜੇ ਮੈਂ ਉਸ ਹਿਸਾਬ ਨਾਲ ਕਹਾਂ ਤੇ ਉਹਨਾਂ ਦੇ ਮੁੰਡੇ ਨੇ ਮੇਰੇ ਪਿਓ ਦੇ ਨਾਲ ਐਂ ਕੀਤਾ ਸੀ।
ਇਸ ਕਰਕੇ ਤੁਹਾਡਾ ਆਪਣਾ ਸੋਚ ਹੁੰਦੀ, ਆਪਣਾ ਦਿਮਾਗ ਹੁੰਦਾ। ਸਾਨੂੰ ਆਪਣੀ ਕੌਮ ਦਾ ਦਰਦ ਆ, ਆਪਦੀ ਕੌਮ ਦੀ ਨੌਜਵਾਨੀ ਦਾ ਦਰਦ ਹੈ ਵੀ ਸਾਡੀ ਕੌਮ ਦੀ ਨੌਜਵਾਨੀ ਐਂ ਨਾ ਮਰਦੀ ਫਿਰੇ। ਇਹਨਾਂ ਨੂੰ ਪੜ੍ਹਾ ਲਿਖਾ ਕੇ ਕਿਤੇ ਸਿਰੇ ਲਾ ਕੇ ਇਹਨਾਂ ਨੂੰ ਉੱਥੇ ਬਿਠਾਈਏ ਜਿੱਥੇ ਸਾਡੀ ਡਿਮਾਂਡ ਪੂਰੀ ਕਰਨਗੇ ਜਾ ਕੇ। ਜੇ ਨਹੀਂ ਕਰਨਗੇ ਫਿਰ ਇਹ ਗੁਰੂ ਦੇ ਦੇਣਦਾਰ ਹੋਣਗੇ। ਅਸੀਂ ਖਾਲਸਾ ਸਕੂਲ 'ਚ ਪੜ੍ਹੇ ਆ, ਮੈਂ ਪੜ੍ਹਿਆ, ਸਾਡੇ 'ਚ ਉਹ ਚੀਜ਼ ਨਹੀਂ ਗਈ। ਜਦੋਂ ਲੋੜ ਪਈ ਗੁਰੂ ਸਾਹਿਬ ਨਾਲ ਲੋੜ ਪਈ ਖੜ੍ਹ ਗਏ, ਕਿਉਂਕਿ ਉਹ ਆਪਦੀ ਨੀਂਹ ਉੱਥੋਂ ਰੱਖੀ ਗਈ ਸੀ। ਉਹ ਚੀਜ਼ ਸਾਡੇ ਵਿੱਚੋਂ ਨਿਕਲੀ ਨਹੀਂ। ਐਜੂਕੇਸ਼ਨ ਦਾ ਤੁਹਾਡੇ ਤੇ ਬਹੁਤ ਅਸਰ ਹੁੰਦਾ ਤਾਂ, ਕਿਉਂਕਿ ਧਰਮ ਧਾਰਮਿਕ ਸਕੂਲ ਦੇ ਵਿੱਚ ਐਜੂਕੇਸ਼ਨ ਲਈ ਉਹ ਸਾਡੇ ਚੋਂ ਗਈ ਹੋਈ ਨਹੀਂ, ਅੱਜ ਵੀ ਨਹੀਂ ਗਈ। ਦੋਸ਼ ਦੇਣੇ ਬਹੁਤ ਸੌਖੇ ਹੁੰਦੇ। ਮੈਂ ਤਾਂ ਤੁਹਾਡੇ ਅੱਗੇ ਪਿੱਟੀ ਜਾਂਦਾ ਵੀ ਭਾਈ ਜਾਗ ਪੋ, ਜਾਗ ਪੋ, ਜਾਗ ਪੋ। ਮੈਂ ਕੋਈ ਸਿਆਸੀ ਥੋੜ੍ਹੀ ਹਾਂ ਯਾਰ, ਮੈਂ ਕਿਸੇ ਦੇ ਲੀੜੇ ਲਾਹੁੰਦੇ ਫਿਰਾਂ। ਮੈਂ ਤਾਂ ਜੋ ਤੁਹਾਨੂੰ ਦਿੰਨਾ ਗੱਲ ਕਰਦਾ, ਸਬੂਤ ਦੇ ਆਧਾਰ ਤੇ ਗੱਲ ਕਰਦਾ, ਮੈਂ ਕਦੇ ਇੱਧਰ ਉੱਧਰ ਦੀ ਗੱਲ ਕਰਦਾ ਹੀ ਨਹੀਂ। ਮੈਂ ਤਾਂ ਹੁਣ ਵੀ ਕਹਿੰਦਾ ਵੀ ਕਿਤੇ ਡਿਬੇਟ ਤੇ ਮੈਨੂੰ ਸੱਦੋ, ਆ ਜਾਓ, ਮੇਰੇ ਸਵਾਲਾਂ ਦੇ ਜਵਾਬ ਦੇਣੇ। ਅੱਜ ਵੀ ਅੱਜ ਵੀ ਮੈਂ ਤਾਂ ਇਹਨਾਂ ਤੋਂ ਮੰਗੇ ਆ ਸਵਾਲਾਂ ਦੇ ਜਵਾਬ ਦਿਓ ਵੀ ਹਜ਼ਾਰਾਂ ਪੁੱਤ ਮਰਵਾ ਕੇ ਅੱਜ ਤੁਸੀਂ ਕਹਿੰਦੇ ਹਥਿਆਰ ਚੱਕਣੇ ਗਲਤ ਸੀ, ਫਿਰ ਉਦੋਂ ਕਿਉਂ ਨਾ ਸੋਚਿਆ? ਇਹ ਇਹ ਸਵਾਲਾਂ ਦੇ ਜਵਾਬ ਤੁਸੀਂ ਵੀ ਲਓ ਨਾ। ਮੇਰੀ ਕਿਹੜਾ ਕੋਈ ਅੰਮ੍ਰਿਤਪਾਲ ਨਾਲ ਨਿੱਜੀ ਦੁਸ਼ਮਣੀ ਹੈ? ਮੈਂ ਤਾਂ ਕਹਿੰਦਾ ਵੀ ਜੇ ਤੁਸੀਂ ਪ੍ਰਿਪੇਅਰ ਹੀ ਨਹੀਂ ਸੀ, ਜੇ ਤੁਹਾਨੂੰ ਪੁਲਿਸ ਨੇ ਰੋਕ ਲਿਆ, ਤੁਸੀਂ ਕੋਈ ਹਿੱਕ ਤਾਣ ਕੇ ਗ੍ਰਿਫਤਾਰੀ ਦਿੰਦਾ ਉੱਤੇ ਵੀ ਆਹ ਲਓ ਜੀ, ਦੱਸੋ, ਆਹ ਕਰੋ ਗ੍ਰਿਫਤਾਰ ਮੈਨੂੰ। ਖੇਡ ਆਉਂਦੇ ਫਿਰੇ ਨਾਲ ਤੁਸੀਂ ਲੋਕਾਂ ਨੂੰ ਛਿੱਤਰ ਮਰਾਉਂਦੇ ਫਿਰੇ, ਤੇ ਹੁਣ ਤੁਸੀਂ ਵੈਣ ਪਾਉਂਦੇ ਹੋ, ਪਹਿਲਾਂ ਤੁਸੀਂ ਬੜ੍ਹਕਾਂ ਮਾਰਦੇ ਹੋ। ਫਿਰ ਵੀਹ ਥਾਵਾਂ ਤੇ ਅਸੀਂ ਖਿੱਲਰੇ ਬੈਠੇ ਹਾਂ। ਕੋਈ ਸੁਹਿਰਦ ਆਗੂ ਹੈਗਾ ਜਿਹੜਾ ਇਹਨਾਂ ਨੂੰ ਇੱਕ ਥਾਂ ਤੇ ਇਕੱਠੇ ਕਰ ਸਕੇ? ਭਾਈ ਰਣਜੀਤ ਸਿੰਘ ਦੀ ਕੁਰਬਾਨੀ ਇਹੋ ਜਿਹੀ ਆ, ਉਹਨੂੰ ਵੋਟਾਂ ਮੰਗਣ ਦੀ ਲੋੜ ਹੈਗੀ ਆ? ਜੇ ਹਜੇ ਵੀ ਉਹ ਬੰਦਾ ਤੁਹਾਡੇ ਅੱਗੇ ਹੱਥ ਜੋੜਦਾ ਫਿਰੇ ਤੇ ਲੱਖ ਲਾਹਨਤ ਤਾਂ ਫਿਰ ਸਾਡੇ, ਲੱਖ ਲਾਹਨਤ ਤਾਂ ਮੈਂ ਤਾਂ ਕਹਿੰਦਾ ਉਹਨਾਂ ਚ ਅਸੀਂ ਵੀ ਇੱਕ, ਲੱਖ ਲਾਹਨਤ ਤਾਂ ਸਾਡੇ ਜਿਨ੍ਹਾਂ ਨੇ ਇਸ ਬੀਬੀ ਖਾਲੜਾ ਹਰਾਈ। ਅਸੀਂ ਲਾਹਨਤੀ ਲੋਕ ਆ, ਉਹਨਾਂ ਚ ਮੈਂ ਵੀ ਇੱਕ ਹਾਂ। ਮੈਂ ਤਾਂ ਫਿਰ ਵੀ ਵੋਟ ਬੀਬੀ ਨੂੰ ਪਾਈ, ਪਰ ਜਦੋਂ ਹਾਰ ਗਈ ਉਹਨਾਂ ਅਸੀਂ ਲਾਹਨਤੀਆਂ 'ਚ ਹੀ ਆਉਂਦੇ ਹਾਂ। ਸੱਚ ਨੂੰ ਕਬੂਲਣਾ ਸਿੱਖੋ। ਜਦੋਂ ਤੁਸੀਂ ਝੂਠ ਦੀ ਬੁਨਿਆਦ ਤੇ ਨੀਂਹ ਰੱਖੋਗੇ ਨਾ, ਉਹ ਕਦੇ ਨੀਂਹ ਨਹੀਂ ਨੀਂਹ ਮਾੜੀ ਰਹੂਗੀ, ਉਹ ਤੇ ਕਦੇ ਮਕਾਨ ਨਹੀਂ ਉਸਰਨਾ। ਝੂਠੀਆਂ ਗੱਲਾਂ ਨੂੰ ਸੱਚ ਕਹਿਣ ਵਾਲਿਆਂ ਨੂੰ ਗਾਲਾਂ ਕੱਢ ਕੇ ਝੂਠ ਛੁਪ ਨਹੀਂ ਜਾਣਾ। ਹੋਰ ਲੋਕ ਬੋਲਣ ਲੱਗ ਜਾਣਗੇ ਦੇਖ ਦੇਖ, ਹੋਰ ਨੰਗੇ ਹੋਣ ਲੱਗ ਜਾਣਗੇ। ਪਰ ਜਦੇ ਇੱਕ ਸੱਚ ਨੂੰ ਕਬੂਲ ਅਸੀਂ ਕਰ ਲਿਆ ਨਾ, ਤੇ ਸਾਨੂੰ ਕਿਸੇ ਦੇ ਜਵਾਬ ਦੇਣ ਦੀ ਲੋੜ ਨਹੀਂ।
ਮੈਂ ਮੈਂ ਕਹਿੰਦਾ ਵੀ ਗਲਤੀ ਹੋ ਜਾਂਦੀ ਇਨਸਾਨ ਤੋਂ। ਮੈਂ ਰਾਤ ਇੱਕ ਵੀਡੀਓ ਪਾਈ ਸੀ, ਉਹ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਦੀ ਸੀ। ਮੈਨੂੰ ਇੱਕ ਵੀਰ ਨੇ ਵਿੱਚ ਕਮੈਂਟ ਕੀਤਾ ਵੀ ਉਹ ਪੁਰਾਣੀ ਵੀਡੀਓ ਹੈ ਜੀ, ਉਹਦੇ ਤੇ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤਾ, ਆਪਾਂ ਉਸੇ ਵੇਲੇ ਡਿਲੀਟ ਕਰਤੀ। ਕਿਸੇ ਦੇ ਅਤੀਤ ਦੀ ਗੱਲ ਮੈਂ ਨਹੀਂ ਕਰਦਾ, ਮੈਂ ਮੈਂ ਕਹਿੰਦਾ ਮੈਥੋਂ ਗਲਤੀ ਹੋਈ, ਉਹ ਵਿਦਵਾਨ ਬੰਦਾ। ਪਰ ਪਰਮਜੀਤ ਸਿੰਘ ਅਕਾਲੀ ਕੀ ਕਹਿ ਰਿਹਾ? ਜਦੇ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੁੰਦੀ ਹੈ, ਪਰਮਜੀਤ ਸਿੰਘ ਅਕਾਲੀ ਕਹਿੰਦਾ ਵੇਖਿਓ, ਭੁੱਲ ਜਾਓ, ਨੈਟ ਹੀ ਨਹੀਂ ਚੱਲ ਰਿਹਾ, ਕਿਸੇ ਨੇ ਨਹੀਂ ਗੱਲ ਕਰਨੀ ਕੀ ਕਾਨੂੰਨ ਹੈ, ਕੀ ਹੋਇਆ, ਚੁੱਪ ਕਰ ਜਾਓ, ਕਿਸੇ ਨੇ ਪੋਸਟਾਂ ਨਹੀਂ ਪਾਉਣੀਆਂ। ਤੇ ਤੀਜੀ ਸੀਗੀ ਲੱਖੇ ਸਿਧਾਣੇ ਵਾਲੀ, ਜਿਹੜਾ ਉੱਥੇ ਉਹਨੇ ਨਿਹੰਗ ਨੂੰ ਵਿਚਾਰੇ ਨੂੰ ਫੜ ਕੇ ਜਿਹੜਾ ਉੱਥੇ ਜੋ ਕੁਝ ਕਰਾਉਣਾ ਚਾਹੁੰਦੇ ਸੀ, ਇਹਨਾਂ ਲੋਕਾਂ ਦੇ ਪਿੱਛੇ ਕੌਣ ਹੈ ਤੁਸੀਂ ਜਾਣ ਹੀ ਨਹੀਂ ਸਕੇ। ਉਹਦੀ ਮੈਂ ਛੋਟੀ ਜਿਹੀ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਵੀਡੀਓ ਖਤਮ ਕਰਦਾ। ਬਾਬਾ ਰਾਮ ਸਿੰਘ ਨਾਮਧਾਰੀ ਜਿਹੜੇ ਕੂਕਿਆਂ ਚ ਹੋਏ ਆ, ਉਹਨਾਂ ਦਾ ਗੜਵਈ ਸੀ। ਜਦੋਂ ਬਾਬਾ ਰਾਮ ਸਿੰਘ ਜੀ ਨੂੰ ਸਪੀਚ ਵੀ ਉਹ ਲਿਖ ਕੇ ਦਿੰਦਾ ਸੀ ਤੇ ਅੰਗਰੇਜ਼ਾਂ ਦੇ ਖਿਲਾਫ ਸਭ ਤੋਂ ਵੱਧ ਨਾਅਰੇ ਉਹ ਮਾਰਦਾ ਸੀ ਤੇ ਸਭ ਤੋਂ ਤੱਤੀ ਭਾਸ਼ਾ ਉਹ ਬੋਲਦਾ ਹੁੰਦਾ ਸੀ, ਸਾਰਿਆਂ ਨੂੰ ਪਤਾ ਜਿਹੜੇ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ। ਤੇ ਜਿੱਦਣ ਬਾਬਾ ਰਾਮ ਸਿੰਘ ਜੀ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਤੇ ਉਹਨਾਂ ਨੂੰ ਭੇਜਣ ਲੱਗੇ ਤੇ ਉਹਨਾਂ ਤੋਂ ਸਮਾਨ ਦੀ ਲਿਸਟ ਮੰਗੀ ਤੇ ਉਹਨਾਂ ਨੇ ਬਣਾ ਕੇ ਦੇਤੀ। ਤੇ ਜਦੋਂ ਉਹਨਾਂ ਨੂੰ ਜਹਾਜ਼ ਦੇ ਵਿੱਚ ਬਿਠਾਉਣ ਲੱਗੇ ਤੇ ਉਹ ਗੜਵਈ ਉੱਥੇ ਖੜ ਕੇ ਤੇ ਉਹਨੇ ਗੜਵਾ ਗਾਂਹ ਰੱਖਦਾ, ਕਹਿੰਦਾ ਜੀ ਆਹ ਲੈ ਜਾਓ। ਕਹਿੰਦੇ ਤੂੰ ਨਾਲ ਜਾਣਾ ਮੇਰੇ, ਵੀ ਤੂੰ ਤਾਂ ਨਾਲ ਚੱਲ, ਸਾਰੀ ਮੇਰੇ ਨਾਲ ਮਰਨ ਜਨਮ ਦੀਆਂ ਸਹੁੰਆਂ ਖਾਧੀਆਂ, ਸਾਰੀ ਮੇਰੇ ਨਾਲ ਇੰਨਾ ਸਮਾਂ ਤੂੰ ਰਿਹਾ ਗੜਵਈ। ਤੇ ਉੱਥੇ ਜਿਹੜਾ ਅੰਗਰੇਜ਼ ਅਫਸਰ ਸੀ ਉਹ ਕਹਿੰਦਾ ਬਾਬਾ ਜੀ ਇਹ ਨਹੀਂ ਜਾਊਗਾ, ਇਹ ਆਂਹਦਾ ਸਾਡਾ ਸੀ। ਉਹ ਅੰਗਰੇਜ਼ਾਂ ਦਾ ਛੱਡਿਆ ਹੋਇਆ ਸੀ ਗੜਵਈ ਤੇ ਸਭ ਤੋਂ ਵੱਧ ਨਾਅਰੇ ਮਾਰਦਾ ਸੀ ਅੰਗਰੇਜ਼ਾਂ ਦੇ ਖਿਲਾਫ। ਜਿਹੜਾ ਬੰਦਾ ਸਭ ਤੋਂ ਵੱਧ ਸਰਕਾਰ ਦੇ ਖਿਲਾਫ ਬੋਲੇ, ਉਹਨੂੰ ਹੋਵੇ ਕੁਛ ਨਾ, ਉੱਥੇ ਸਮਝ ਲਿਆ ਕਰੋ ਵੀ ਇਹਦੇ ਤੇ ਸਰਕਾਰ ਦਾ ਹੱਥ ਹੈ। ਮੈਂ ਜਿੱਥੇ ਬੋਲਣਾ ਮੈਂ ਬੋਲਦਾ। ਮੈਂ ਤਾਂ ਹੁਣ ਵੀ ਕਹਿੰਦਾ ਮੁੱਖ ਮੰਤਰੀ ਸਾਹਿਬ ਜਾਗੋ, ਆ ਐਡਾ ਵੱਡਾ ਸਬੂਤ ਦਿੱਤਾ, ਇਹਨੂੰ ਅੰਦਰ ਦੇ ਦਿਓ ਇਹਨਾਂ ਨੂੰ, ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਪਊਗੀ, ਕੌਮ ਵੀ ਤੁਹਾਡੇ ਤੇ ਮਿਹਰ ਕਰੂਗੀ, ਗੁਰੂ ਸਾਹਿਬ ਤੁਹਾਡੇ ਤੇ ਮਿਹਰ ਕਰਨਗੇ। ਦੇ ਦਿਓ ਗ੍ਰਹਿ ਵਿਭਾਗ ਛੇ ਮਹੀਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ। ਮੇਰੇ ਰੱਬ ਦੇ ਵਾਸਤੇ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਨੂੰ ਲਾ ਦਿਓ ਪੰਜਾਬ ਦਾ ਡੀਜੀਪੀ, ਪੰਜਾਬ ਸੁਧਰਦਾ ਵੇਖ ਲਿਓ। ਮੈਂ ਇਹ ਨਹੀਂ ਕਹਿੰਦਾ ਡੀਜੀਪੀ ਸਾਹਿਬ ਇਹ ਵੀ ਬਹੁਤ ਅੱਛੇ ਆ, ਪਰ ਕੰਮ ਕਰਨ ਦਾ ਇੱਕ ਕੰਟਰੋਲਰ ਹੁੰਦਾ ਅਫਸਰ, ਉਹ ਸਖਤ ਨੇ, ਸਖਤ ਅਫਸਰ ਕੰਟਰੋਲ ਕਰ ਸਕਦਾ ਹੁੰਦਾ। ਕੱਲ ਨੂੰ ਵੀਡੀਓ ਕਰਾਂਗੇ ਅਮਨ ਸਕੌਡੇ ਦੀ, ਫਿਰ ਦੱਸੂਗਾ ਉਹਦੇ ਚ ਕੌਣ ਕੌਣ ਤੇ ਕੀ ਕੀ ਨੰਗਾ ਹੋਣ ਵਾਲਾ। ਇੱਥੇ ਵੀਡੀਓ ਖਤਮ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।